ਕੰਮ ਪੱਕੇ ਕੀਤੇ ਜੀ।
ਕੋਈ ਦੇਖੋ, ਜੋੜਾ ਲਾ ਕੇ, ਜੋੜਾ ਲਾ ਕੇ,
ਲਾ ਲਾ ਕੇ ਜੋੜਾ।
ਆ ਜਾਓ, ਲੰਘ ਜੋੜੇ ਲਾ ਲੰਘ ਜਾਓ ਬਾਬਾ ਜੀ।
ਅੱਜ ਦੇਖੋ,
ਦੇਖ, ਇੱਕ ਮਿੰਟ, ਦੇਖ ਵੀਰੇ, ਲੰਘ ਜਾਓ। ਦੇਖੋ,
ਜਿੰਨੇ ਵੀ ਸਰਪੰਚ ਪੰਚ ਹੈ, ਉਹ ਵੀ ਸਾਰੇ ਕਿਰਪਾ ਕਰਕੇ ਲਾਈਨ ਦੇ ਮਗਰ ਆ ਜਾਓ। ਉਹਨਾਂ ਤੋਂ ਸਾਰੇ ਦੇ ਕਿੱਟ ਜਿਹੜੀ ਹੈ ਸਰਪੰਚ ਪੰਚ ਨੇ ਰੱਖੀ ਜਾਣੀ। ਜਿੰਨੇ ਬਹੁਤ ਵਾਰ ਆਏ ਹੋਏ ਆ ਸਭਾਵਾਂ ਦੇ, ਉਹ ਵੀ ਕਿਰਪਾ ਕਰਕੇ ਲਾਈਨ ਵਿੱਚ ਆ ਜਾਓ। ਸਾਰੇ ਦੇ ਕਿੱਟ ਜਿਹੜੀ ਹੈ ਉਹ ਮਹਾਰਾਜ ਦਾ ਨਾਮ ਲੈ ਕੇ।
ਆ ਇੱਧਰ ਇੱਧਰ। ਮਾੜਾ ਦੇਖਿਓ ਵੀਰੇ, ਇੱਕ ਮਿੰਟ ਮਾੜਾ ਜਿਹਾ ਦੇਖਿਓ ਵੱਡੇ ਭਾਈ, ਦੇਖਿਓ ਵੱਡੇ ਭਾਈ। ਆਜੋ ਭਾਜੀ, ਆਜੋ। ਹੋਏ ਬਾਬਾ ਜੀ, ਮਾੜਾ ਜਿਹਾ ਪਿੱਛੇ ਨੂੰ।
ਬਾਤ ਕਰਕੇ ਲੇਟ ਹੋ ਗਏ ਜੀ। ਲਓ ਜੀ ਮਹਾਰਾਜ, ਆ ਜਾਓ, ਪਾਓ ਪਾਓ ਪਾਓ। ਬੋਲੇ ਸੋ ਨਿਰਭੈ।
ਸਤਿਗੁਰੂ ਮਹਾਰਾਜ ਕੀ ਜੈ।
ਚੇਅਰਮੈਨ ਸਾਹਿਬ ਕਿੱਧਰ ਸਾਡੇ?
ਲਓ ਜੀ
ਚੇਅਰਮੈਨ ਸਾਹਿਬ।
ਡਾਕਟਰ ਕਲਵਰਨ ਜੀ ਹੈ ਕਿਤੇ? ਡਾਕਟਰ ਸਾਹਿਬ ਕਿੱਧਰ ਹੈਗੇ ਆ?
ਆ ਗਏ, ਆ ਗਏ।
ਦੇਖੀ ਡਾਕਟਰ ਸਾਹਿਬ, ਥੱਲੇ ਡਾਕਟਰ ਸਾਹਿਬ ਕਿੱਥੇ ਮਾਰੋ ਬੜੇ ਇੱਕ।
ਆ ਗਏ, ਆ ਗਏ।
ਆ ਦੇਖ, ਆ ਰਹੇ ਜੀ, ਆ ਰਹੇ।
ਇੱਧਰ ਆਓ, ਇੱਧਰ ਇੱਧਰ ਆਉਣਾ ਸਾਹਮਣੇ।
ਤੇ ਇੱਧਰ ਇੱਧਰ ਆ ਗਏ, ਫੋਟੋ ਖਿੱਚ ਲਓ ਡਿੱਬਲ ਜੀ।
ਮੈਂ ਠੀਕ, ਪਿੱਛੇ ਪਿੱਛੇ ਮੈਂ ਜੀ, ਠੀਕ ਹੈ ਜੀ।
ਸੰਗਤ ਦੀ ਸਾਰੀ ਫੋਟੋ ਹੋ ਜਾਣੀ ਇੱਧਰ।
ਜਾਓ ਜੀ।
ਔਖਾ ਹੋ ਜਾਣਾ।
ਹੌਲੀ ਹੌਲੀ ਜਾਈਂ, ਦੇਖੀ ਪੈਰ ਪੂਰ ਤਿਲਕ ਨਾ ਜਾਵੇ, ਸਾਈਡ ਤੇ ਹੋ ਕੇ ਲੰਘੀ।
ਨਿੰਪਲ ਇੱਧਰ ਆ ਭਾਜੀ।
ਲੋ ਜੀ, ਲੋ, ਉਧਰ ਆ ਲਓ।
ਨਿੰਪਲ ਇੱਧਰ ਆ ਸਕਦੇ ਆ?
ਮੈਂ ਆ ਜਾਣਾ ਜੀ। ਦੇਖੋ ਵੱਡੇ ਭਾਈ, ਉੱਪਰ ਚੜਾ।
ਸਾਰੇ ਲੈਣੀਆਂ ਹੋ ਜਾਣ।
ਤੁਹਾਡੇ ਤੁਹਾਡੇ ਪਾ ਦੇਣੀ ਜੀ।
ਦੇਖਿਓ, ਦੇਖਿਓ ਬਾਬਾ ਜੀ। ਦੇਖਿਓ ਭਾਜੀ, ਆ ਜਾਓ ਜੀ, ਆ ਜਾਓ। ਦੇਖੋ ਵੱਡੇ ਭਾਈ, ਹੋ ਜਾਓ ਨਾਲ ਮਾੜਾ ਜਿਹਾ ਪਿੱਛੇ ਨੂੰ ਆ ਜਾਓਗੇ ਸਿੰਘ ਸਾਹਿਬ? ਥੋੜ ਬਾਬਾ ਜੀ, ਥੋੜਾ ਜਿਹਾ ਇਹਦਾ ਪਿੱਛੇ ਨੂੰ ਹੋਇਓ, ਮਾੜੇ ਜੇ, ਮਾੜੇ ਪਿੱਛੇ ਨੂੰ ਹੋਇਓ ਜੀ। ਬਾਬਾ ਇੱਥੇ ਕਰੋ, ਉਹ ਪਿਆ ਮੂਹਰੇ ਆ ਜਾਣਾ। ਇੱਥੇ ਕਰ ਲੈਣੀ ਮੈਂ, ਕਲੀਅਰ ਹੋ ਜਾਣੀ। ਕਲੀਅਰ ਪਿੱਛੇ ਨੂੰ ਬਾਹਰ ਖੜ ਛੱਡ। ਨਾ ਨਾ, ਸਹੀ, ਇੱਥੋਂ ਨਹੀਂ ਆਣੀ ਮਿੱਟੀ ਆਣੀ। ਉਹ ਖੜੇ ਰਹੇ।
ਠੀਕ ਹੈ ਜੀ, ਇੱਧਰ।
ਖੜੋ ਹੀ ਖੜੋ, ਦੇਖੋ ਸਾਰੇ ਆ ਗਏ ਜੀ।
ਠੀਕ ਹੈ ਜੀ।
ਇੱਕ ਮਿੰਟ ਦੇਖਿਓ।
ਆ ਜਾਓ ਵੱਡੇ ਭਾਈ। ਮਹਾਰਾਜ
ਵਾਹਿਗੁਰੂ ਜੀ। ਪ੍ਰਥਮ ਕਾ ਨਾਮ ਸਾਹਿਬ ਨਾਨਕ ਧਿਆਇ ਅੰਮ੍ਰਿਤ ਸੰਸਾਰ ਪਾਰ ਬ੍ਰਹਮ ਸ੍ਰੀ ਗੁਰੂ ਸਾਹਿਬ ਜੀ। ਸਭ ਥਾਈਆਂ ਦੇ ਸਹਾਈ ਹੈ ਦਾਤਾ ਪਾਤਸ਼ਾਹੀਆਂ ਦੀ ਆਪ ਜੀ ਭਾਗ ਸਿੰਘ ਗੁਰੂ ਗ੍ਰੰਥ ਸਾਹਿਬ ਜੀ ਕੇ ਧਿਆਨ ਕਰਕੇ ਬੋਲਣਾ ਜੀ ਸ੍ਰੀ ਗੁਰਾਂ ਜੀ ਕੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਆਪਣੀਆਂ ਜੁੱਤੀਆਂ ਪੱਟੀਆਂ ਜਿਨ੍ਹਾਂ ਨਾਮ ਲਿਖਿਆ ਪੰਥ ਕੀ ਗੁਰਦੁਆਈ ਤੇ ਹੁਕਮ ਦੀ ਗੁਰੂ ਪਿਆਰਿਆਂ ਤੇ ਪਿਆਰਿਆਂ ਦੀ ਗੁਰੂ ਸਿੱਖਾਂ ਦੇ ਕਰਕੇ ਬੋਲਣਾ ਜੀ ਸ੍ਰੀ ਚਾਰ ਸੀਗਾ ਸਿੰਘ ਨੇ ਧਰਮ ਹੀ ਆਪਣੀ ਪਵਿੱਤਰ ਵੰਡ ਵੰਡ ਸਵਾਰੀ ਪੰਜਾਬੀਆਂ ਦੀ ਕੀਤੀਆਂ ਕਿਸੇ ਨੇ ਮਾਰਿਆ ਨਾ ਪਾਤਸ਼ਾਹ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਤੋਤਾ ਖਾਲਸਾ ਕੰਮ ਨਿਵਾਰਨ ਜਿਨ੍ਹਾਂ ਦੀ ਤਰੱਕੀ ਕਮਾਈ ਵੱਲ ਧਿਆਨ ਕਰਕੇ ਬੋਲਣਾ ਜੀ ਸ੍ਰੀ ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਗੁਰਧਾਮਾਂ, ਗੁਰੂ ਨਿਸ਼ਾਨਾਂ ਵੱਲ ਧਿਆਨ ਕਰਕੇ ਬੋਲਣਾ ਜੀ ਸ੍ਰੀ। ਅੰਤ ਮੈਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਨਕ ਪਾਵੈ ਪਾਵਨ ਕਰਤਾ ਸਭ ਸੁਖ ਪਾਣੀ ਪਾਤਸ਼ਾਹੀ ਸਾਹਿਬ ਤਾਂ ਕਾ ਵਿਸਰਿਆ ਦੇਗ ਤੇਗ ਫਤਿਹ ਵਰਤ ਕੀ ਗੋਗਰੇ ਪੰਥ ਕੀ ਜੀਤ ਜੀ ਸਾਹਿਬ ਜੀ ਖਾਈ ਖਾਲਸੇ ਜੀ ਕੇ ਬਲ ਵਾਲੇ ਬੋਲਣਾ ਜੀ ਸ੍ਰੀ।
ਮਹਾਰਾਜ ਬਸ ਸਤਨਾਮ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਦਿਆ ਦਾਨ, ਭਰੋਸਾ ਦਾਨ, ਨਾਨਾ ਦਾ ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਾਤੇ ਸਮਾਗਮ ਕੇ ਝੰਡੇ ਬੁੰਗੇ ਜੋਗੋ ਜੋਗਾ ਅਟਲ ਧਰਮ ਕਾ ਜੈਕਾਰ ਬੋਲਣਾ ਜੀ ਸ੍ਰੀ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਵਾਧੇ ਰੱਖ ਲਾ ਅਕਾਲ ਪੁਰਖ ਵਾਹਿਗੁਰੂ ਜੀ ਆਪਣੇ ਬੰਦੇ ਸਦਾ ਘਰ ਦਾ ਪਾਕ ਦਾ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਖੁੱਲ੍ਹੇ ਦਰਸ਼ਨ ਦੀਦਾਰ ਕਰਕੇ ਸੰਭਾਲੇ ਰਾਮ ਕਰੇ ਪੰਥ ਖਾਲਸਾ ਜੀ ਦੇ ਮਾਲਕ ਹੋਏ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਓਟਿਆਂ ਦੀ ਓਟ, ਸੱਚੇ ਪਿਤਾ ਅਕਾਲ ਪੁਰਖ ਵਾਹਿਗੁਰੂ ਜੀ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀਓ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਓ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ। ਇਸ ਸਮੇਂ ਆਪ ਜੀ ਕੇ ਹਾਜ਼ਰ ਨਾਜ਼ਰ ਚਰਨ ਚਰਨਾਂ ਵਿੱਚ ਅਰਦਾਸ ਬੇਨਤੀ ਜੋਗਲੀ ਹੈ ਸਤਿਗੁਰੂ ਜੀ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ ਨਿਮਖੇ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਦੇ ਮਹਾਵਾਕ ਦੇ ਅਨੁਸਾਰ ਪਾਤਸ਼ਾਹ ਜੀ ਆਪ ਜੀ ਕੇ ਪਾਵਨ ਪਵਿੱਤਰ ਤਪੋਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ ਵਿਖੇ ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਜੀ ਦੀ ਕਿਰਪਾ ਸਦਕਾ, ਆਪ ਜੀ ਦੀ ਰਹਿਮਤ ਸਦਕਾ ਸਤਿਗੁਰ ਸੱਚੇ ਪਾਤਸ਼ਾਹ ਜੀ ਧੰਨ ਮਾਤਾ ਖਾਲਸਾ ਜੀ ਦੇ ਨਾਮ ਦੇ ਉੱਤੇ ਯਾਤਰੀ ਨਿਵਾਸ ਉਸਾਰੇ ਜਾ ਰਹੇ ਹਨ ਪਾਤਸ਼ਾਹ ਜੀ, ਜਿਨ੍ਹਾਂ ਦਾ ਨੀਂਹ ਪੱਥਰ ਆਪ ਜੀ ਦੀ ਕਿਰਪਾ ਸਦਕਾ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਜੈਤੋ ਸਿੰਘ ਕਿਸ਼ਨ ਰੋੜੀ ਜੀ ਸਤਿਗੁਰ ਸੱਚੇ ਪਾਤਸ਼ਾਹ ਜੀ, ਸਪੀਕਰ ਵਿਧਾਨ ਸਭਾ ਸਤਿਗੁਰ ਸੱਚੇ ਪਾਤਸ਼ਾਹ ਪੰਜਾਬ, ਸਮੂਹ ਪ੍ਰਬੰਧਕ ਕਮੇਟੀ, ਇਲਾਕੇ ਦੇ ਪੰਚ ਸਰਪੰਚ ਸਾਹਿਬਾਨ, ਸਮੂਹ ਸੰਗਤਾਂ ਦੀ ਹਾਜ਼ਰੀ ਦੇ ਅੰਦਰ ਸਤਿਗੁਰ ਸੱਚੇ ਪਾਤਸ਼ਾਹ ਜੀ ਰੱਖਿਆ ਜਾ ਰਿਹਾ। ਪਾਤਸ਼ਾਹ ਜੀ ਕਿਰਪਾ ਕਰਨੀ ਸਤਿਗੁਰ ਸੱਚੇ ਪਾਤਸ਼ਾਹ ਜੀ, ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਜੀ।
ਆਪਣੇ ਸਥਾਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨੀ ਸਤਿਗੁਰ ਸੱਚੇ ਪਾਤਸ਼ਾਹ ਜੀ। ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ, ਮਿਹਰ ਭਰਿਆ ਹੱਥ ਰੱਖਣਾ ਸਤਿਗੁਰ ਸੱਚੇ ਪਾਤਸ਼ਾਹ ਜੀ। ਆਪਣੇ ਚਰਨਾਂ ਵਿੱਚ ਰੱਖਦੇ ਹੋਇਆਂ ਆਪ ਜੀ ਦੇ ਬਖਸ਼ੇ ਪਦਾਰਥਾਂ ਵਿੱਚੋਂ ਪੰਜ ਪੰਜ ਪਦਾਰਥਾਂ ਦੀਆਂ ਪੰਜ ਪਦਾਰਥਾਂ ਦਰਸ਼ਨ ਕਰਵਾਉਣ ਕਰਵਾਉਣੇ ਪ੍ਰਸ਼ਾਦ ਸੰਗਤ ਵਿੱਚ ਵਰਤਣ ਦੀ ਆਗਿਆ ਬਖਸ਼ੋ। ਜੋ ਜੀ ਫਤਿਹ। ਆਪ ਦਾ ਪਵਿੱਤਰ ਨਾਮ ਸਤਿਨਾਮ ਸ੍ਰੀ ਵਾਹਿਗੁਰੂ ਜੀ ਕੀ ਸਤਿਗੁਰੂ ਜੀ ਕਿਰਪਾ ਕਰੋ। ਇਸ ਸਮੇਂ ਨੀਂਹ ਪੱਥਰ ਰੱਖਣ ਦੀ ਆਗਿਆ ਬਖਸ਼ਿਸ਼ ਕਰੋ। ਸਹੀ ਪਿਆਰੇ ਮੇਲੋ ਜਿਹਨਾਂ ਮੇਰਾ ਨਾਮ ਚਿਤਾਵੈ ਨਾਨਕ ਨਾਮ। ਬੋਲੇ ਸੋ ਨਿਰਭੈ ਸੋ ਨਿਹਾਲ। ਖਾਲਸਾ।
ਬੋਲੇ ਸੋ ਨਿਰਭੈ।
ਦੇਖੋ ਵੱਡੇ ਭਾਈ, ਹਲਕੇ ਬੰਦੇ ਮੋੜੇ ਲਾਉਂਦਾ। ਠੀਕ ਹੈ, ਠੀਕ। ਦੇਖਿਓ ਬਾਬਾ ਜੀ, ਮਾੜਾ ਦੇਖਿਓ।
ਉਹ ਭਾਈ ਅਹ ਚਾਚਾ ਜੀ, ਖੁਰਾਲਗੜ੍ਹ ਸਾਹਿਬ ਵਾਲੇ ਆ ਜਾਓ ਥੱਲੇ ਨੂੰ ਸਾਰੇ। ਉਹ ਭਾਈ ਖੁਰਾਲਗੜ੍ਹ ਸਾਹਿਬ ਵਾਲੇ ਥੱਲੇ ਨੂੰ ਆ ਜਾਓ ਪਹਿਲਾਂ ਸਾਰੇ।
ਚੱਕ ਲਓ।
ਉਹ ਭਾਈ ਖੁਰਾਲਗੜ੍ਹ ਸਾਹਿਬ ਦੀਆਂ ਸੰਗਤਾਂ ਪਹਿਲਾਂ ਥੱਲੇ ਨੂੰ ਆ ਜਾਓ ਸਾਰੇ।
ਚੱਕ ਲਓ, ਚੱਕ ਲਓ, ਚੱਕ ਚੱਕੋ, ਚੱਕੋ ਬਾਈ। ਚੱਕੋ।
ਉਹ ਪਿੱਛੇ ਉਹਨੂੰ ਫੜਾ ਦੇ। ਅੱਛਾ, ਅ- ਅੱਗੇ ਆ- ਅੱਗੇ ਆ ਜਾ।
ਅੱਗੇ ਆ ਜਾਓ ਚਾਚਾ।
ਅੱਗੇ ਆ ਜਾ। ਸੁੱਚਾ ਸਿੰਘ ਹੁਣੀ ਇੱਥੇ ਹੁਣੇ ਖੁਰਾਲਗੜ੍ਹ ਵਾਲੇ ਅੱਗੇ ਆ, ਥੱਲੇ ਆ ਜਾਓ ਕਿਤੇ।
ਇੱਧਰ ਫੜਾ ਦੇ, ਉੱਧਰ ਦੇ ਦੇ, ਉੱਧਰ ਦੇ ਦੇ।
ਲੈ ਲੈ ਲਓ ਜਿਹੜੇ ਜਿਹੜੇ।
ਤੇ ਮਿਸਤਰੀ ਸਾਹਿਬ ਕਿੱਧਰ ਗਏ ਮਿਸਤਰੀ?
ਚੱਲ।
ਆ ਗਏ ਜੀ, ਆ ਗਏ।
ਦੇਖ ਲੰਘ ਲਾ।
ਆ ਜਾਓ।
ਦੇਖ ਮਾੜਾ ਜਿਹਾ। ਦੇਖ।
ਬੋਲੇ ਸੋ ਨਿਰਭੈ।
ਸਾਈਡ ਤੇ ਆ ਤਾਂ ਸਾਈਡ ਤੇ ਆਇਓ।
ਲਿਆਓ ਹੋ ਲਿਆਓ।
ਬਾਬਾ ਜੀ,
ਇੱਧਰ ਫੜਾ ਦੇ ਕਰ ਆਵਰੇ ਫੜਾ ਦੇ, ਫੜਾ ਦੇ, ਛੱਡ ਦੋ, ਛੱਡ ਦੋ।
ਇੱਕ ਨਾ ਬਸ ਕਰ ਲਓ।
ਸਾਰਿਆਂ ਨੇ ਰੱਖਣੀ ਇੱਕ ਇੱਕ ਪਾਈ ਆਰਾਮ ਨਾਲ।
ਥੋੜੇ ਇੱਧਰ ਨੂੰ ਹੋ ਜਾਓ ਭਾਜੀ।
ਹੋਰ ਮਸਾਲਾ ਇੱਕ ਬੱਠਲ ਲਿਆ ਦੇ।
ਦੋ ਚਾਰ ਬੱਠਲ ਮੰਗਾ ਲਿਓ। ਕੋਈ ਨਹੀਂ ਹੈਗਾ ਬਣਿਆ ਪਹਿਲਾਂ, ਪਰ ਸ਼ੁਰੂ ਕਰਾਂਗੇ।
ਰੱਖੋ ਜੀ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਮਹਾਰਾਜ ਕੀ ਜੈ। ਬੋਲੇ ਸੋ ਨਿਹਾਲ।
ਅੱਜ ਮਾੜਾ ਪਿੱਛੇ
ਆਓ ਆਓ ਚੇਅਰਮੈਨ ਸਾਹਿਬ।
ਬੋਲੇ ਸੋ ਨਿਰਭੈ।
ਆ ਜਾਓ, ਆ ਜਾਓ।
ਦਾਸ ਮਹਾਰਾਜ ਕੀ ਜੈ।
ਆ ਫੜਿਓ ਬੱਠਲ ਜੀ।
ਆ ਬੱਠ ਫੜੋ।
ਆ ਜਾਓ ਕੈਸੇ ਸਾਹਿਬ ਅੱਗੇ ਆਓ, ਕੈਸੇ ਸਾਹਿਬ ਅੱਗੇ ਆ ਜਾਓ, ਆ ਜਾਓ। ਇੱਕ ਇੱਕ ਦਿਓ, ਇੱਟ ਦਿਓ ਇੱਕ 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 ਹੋਰ ਦਿਓ।
ਆ ਲੱਗਿਆ।
ਆ ਫੜਾ ਦਿਓ ਭਾਜੀ, ਹੱਥ ਨੂੰ ਚੱਕ ਦਿਓ।
ਆਪਣੇ ਬਾਬਾ ਜੀ ਜਿਨ੍ਹਾਂ ਨੇ ਰੱਖਦੇ ਆ ਉਧਰਲੇ ਪਾਸੇ ਹੋ ਜਾਓ।
ਆ ਫੜੋ ਫੜੋ।
ਜ- ਜ- ਜਿਹੜੇ ਰੱਖੀ ਜਾਂਦੇ ਉਹ ਪ- ਪਿੱਛੇ ਨੂੰ ਹੋਈ ਜਾਓ।
ਆ ਉੱਪਰ ਚੜੀ ਚੱਲੋ ਬਸ।
ਆਹ
ਆ ਫੜ ਲਓ ਜੀ।
ਆ ਜਾਓ ਅੱਗੇ, ਜਿਹੜਾ ਆ ਜਾਓ ਅੱਗੇ।
ਇੱਥੇ ਆਈਓ ਰੜ ਦੇ।
ਆ ਆਈ ਜਾਓ ਬਸ, ਸਰਪੰਚ ਸਾਹਿਬ ਆ ਜਾਓ।
ਰੱਖੋ, ਰੱਖੋ। ਜਾਓ ਜਾਓ ਪਲੇ ਪਾਸੇ
ਚਲੋ ਬਾਬਾ ਜੀ। ਆਇਓ, ਹੋਰ ਬੱਠਲ ਹੋ ਗਿਆ ਜੀ। ਰੱਖੋ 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 ਰੱਖੋ।
ਹਲੋ ਜੀ, ਹਲੋ।
ਲਿਆ ਆ ਜਾਓ ਸਰਪੰਚ, ਆਈਓ ਪਲੀਜ਼, ਕਿਰਪਾ ਕਰਕੇ।
ਪਲੇ ਪਾਸੇ ਬਹਿ ਜਾ। ਚਲੋ
ਆਈ ਜਾ ਲੇਟਾਂ ਆ ਫੜਿਓ ਵੀਰ ਜੀ।
ਇੱਥੇ ਰਹੀਦਾ ਜੀ ਗੁਰੂ ਰਵਿਦਾਸ ਜੀ।
ਲਓ ਜੀ।
ਚਲੋ, ਮੈਂ ਲੈ ਲਾ, ਵੀਡੀਓ ਬਣਾਈ ਜਾਂਦੀ,
ਆ ਫੜਿਓ ਜੀ।
ਕੀ ਜੈ।
ਬਣਾਈ ਜਾਂਦੀ ਬਣੀ।
ਉਹ ਮਸਾਲਾ ਫੜਾਇਓ।
ਲਓ ਜੀ ਲਓ।
ਆ ਫੜਿਓ ਜੀ। ਲਓ ਜੀ, ਮਸਾਲਾ ਲਿਆਓ ਜੀ।
ਚਲੋ ਜੀ ਚਲੋ ਚਲੋ।
ਬਲਜੀਤ, ਬਾਬਾ ਜੀ ਨੂੰ ਜਾਣ ਨਾ ਦੀ, ਇੱਕ ਮਿੰਟ ਰੁਕ ਜਾਇਓ ਬਾਬਾ ਜੀ, ਇੱਕ ਮਿੰਟ। ਲੰਘੀ ਜਾਣ ਦੋ ਜੀ। ਦੇਖਿਓ ਜੀ, ਦੇਖਿਓ।
ਆ ਮਾੜਾ ਦਿਓ ਇਧਰ ਨਾ, ਇਧਰ ਨਾ ਲੱਗ ਲੱਗ।
ਦੇਖਿਓ ਜੀ। ਆ ਦੇਖੀ ਮਸਾਲਾ ਪਾਣਾ। ਇੱਕ ਕੜਾਈ ਹੋਰ ਦੇ ਦਿਓ।
ਚਲੋ।
ਦੇਖਿਓ ਜੀ।
ਆਰਾਮ ਨਾਲ ਸਰਪੰਚ ਜੀ, ਆਰਾਮ ਨਾਲ।
ਰੱਖੋ ਰੱਖੋ, ਇੱਟ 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 ਰੱਖ ਕੇ ਆਇਓ। ਆਜੋ, ਸਾਰੇ ਰੱਖੋ ਜੀ। ਆਓ ਜੀ, ਆਓ। ਆਨਾ ਕਦੀ ਕੜਾਹੀ ਵੰਡਾ ਤੂੰ, ਕੜਾਹੀ ਵੰਡਾ ਤੂੰ। ਕਰੋ ਕਰੋ ਸਾਰੇ। ਹੈ ਭਾਈਆ ਫਾਟੇ।
ਦੇਖੋ ਥੱਲੇ ਭੇਜ ਦੇ, ਦੇਖ
ਆ ਉਹਦਾ ਦੁਬਾਰ ਤੇ ਇਹੋ ਸੋਚਣ ਡਿਆ ਵਾ, ਰੋਜ਼ ਆਉਂਦੇ ਰਹੇ ਆ। ਹਾਂਜੀ, ਆਜੋ ਆਜੋ ਆਜੋ।
ਗੁਰੂ ਸਾਹਿਬ ਨੇ ਇੱਥੇ ਚਰਨ ਪਾਏ ਗੁਰਬਾਣੀ ਦੇ ਨਾਲ ਪ੍ਰਬੰਧਕ ਦਾ ਪਰਮਿਸ਼ਨ ਦੇ ਨਾਲ। ਅੱਜ ਦੇ ਦਿਨ ਉਹਨਾਂ ਵੱਲੋਂ ਜਿਹੜੇ ਗੁਰੂ ਘਰ ਨੇ ਉੱਥੇ ਯਾਤਰੀਆਂ ਦੇ ਨਿਵਾਸ ਦੇ ਲਈ ਜਿਹੜਾ ਆ ਉਹਦੀ ਜਿਹੜੀ ਸਰਾਂ ਆ ਜਿਹੜੀ ਉਹਦਾ ਉਦਘਾਟਨ ਹੋਇਆ।
ਦੇਖੀ ਭਾਜੀ, ਦੇਖਿਓ, ਦੇਖੀ ਵੀਰੇ,
ਸਾਰੀ ਸੰਗਤ, ਸਾਰੇ ਇਲਾਕਾ, ਪੂਰੇ ਪੰਜਾਬ ਨੂੰ ਮੈਂ ਸਮਝਦਾ ਕਿ ਦੁਨੀਆ ਦੇ ਕੋਨੇ ਕੋਨੇ ਤੋਂ ਸੰਗਤ ਜਿਹੜੀ ਨਤਮਸਤਕ ਹੋਣ ਆਈ ਹੈ ਔਰ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਵਧਾਈ ਦਿੰਦਾ।
ਮੈਂ ਇੱਧਰ ਨੂੰ ਆਇਆ।
ਇਹ ਇਸ ਧਾਰਮਿਕ ਸਥਾਨ ਨੂੰ ਅ, ਬੀਚ ਇਲਾਕੇ ਦੇ ਵਿੱਚ ਬਹੁਤ ਸਾਰੀਆਂ ਸੜਕਾਂ ਜਿਹੜੀ ਲੱਗਦੀਆਂ ਹੈਗੀਆਂ, ਜਿਹੜੀ ਸੜਕਾਂ।